ਨਾ ਤਾਂ ਗੁਰੂ ਰਵਿਦਾਸ ਦੀ ਗੱਲ ਸੁਣੀ ਹੈ, ਨਾ ਅਸੀਂ ਅੰਬੇਡਕਰ ਦੀ ਸੁਣੀ ਹੈ, ਨਾ ਮੰਨੀ ਹੈ। ਪਰ ਇੱਕ ਗੱਲ ਹੈ, ਅਸੀਂ ਢੋਲ ਢਮੱਕੇ ਵਜਾ ਕੇ ਬੜੇ ਬੜੇ ਲੰਗਰ ਕੀਰਤਨ ਲੰਗਰ ਜ਼ਰੂਰ ਕਰਦੇ ਹਾਂ। ਮੈਂ ਇੱਕ ਪਿੰਡ ਗਿਆ, ਪੜ੍ਹੇ ਲਿਖੇ ਬੜੇ ਐਲੀਟ ਲੋਕ ਸੀ ਉੱਥੇ। ਉਹਨਾਂ ਦੀਆਂ, ਜਿਵੇਂ ਜਗਦੀਸ਼ ਨੇ ਕਿਹਾ ਸੀ, ਪੜ੍ਹੇ ਲਿਖੇ ਲੋਕਾਂ ਨੇ ਸਾਡਾ ਸਾਥ ਨਹੀਂ ਦੇ ਰਹੇ। ਉੱਥੇ ਕੋਈ ਅਫਸਰ, ਕੋਈ ਕੁਛ, ਬੜੇ ਬੜੇ ਅਫਸਰ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਲਿਟਰੇਚਰ ਪ੍ਰੋਵਾਈਡ ਕਰੋ, ਜਿਹੜਾ ਤੁਸੀਂ ਕੜਾਹ ਬਣਾਇਆ, ਤੁਸੀਂ ਲੰਗਰ ਬਣਾਇਆ, ਠੀਕ ਹੈ, ਤੁਹਾਡੀ ਸ਼ਰਧਾ ਹੈ, ਤੁਸੀਂ ਲਿਟਰੇਚਰ ਲਓ, ਸਾਡੇ ਬੱਚੇ ਪੜ੍ਹਨਗੇ। ਤਾਂ ਉੱਥੇ ਉਹਨਾਂ ਨੇ ਕਿਹਾ ਵੀ ਇਹ ਤਾਂ ਤੁਸੀਂ ਹੋਰੇ ਗੱਲਾਂ ਕਰੀ ਜਾਂਦੇ ਹੋ, ਜੇ ਗੁਰੂ ਰਵਿਦਾਸ ਦਾ ਮਨਾਉਣਾ ਤਾਂ ਭੰਡਾਰੇ ਜ਼ਰੂਰੀ। ਫਿਰ ਜਦ ਅਸੀਂ ਇਤਿਹਾਸ ਨਾਲ ਨਹੀਂ ਜੁੜਾਂਗੇ, ਸਾਡੇ ਕਿਵੇਂ ਅਸੀਂ ਸੋਝੀ ਪ੍ਰਾਪਤ ਕਰ ਲਾਂਗੇ? ਮੌਜੂਦਾ ਸਰਕਾਰਾਂ ਨੇ ਸਾਡੇ ਕੋਲ ਐਜੂਕੇਸ਼ਨ ਖੋਹ ਲਈ। ਤੁਸੀਂ ਆਪਾਂ ਸਾਰੇ ਮੋਸਟਲੀ ਐਸਸੀ ਸਮਾਜ ਦੇ ਲੋਕ ਬੈਠੇ, ਪੜ੍ਹੇ ਲਿਖੇ ਬੁੱਧੀ ਲੋਕ ਵੀ ਬੈਠੇ ਆ। ਆਉਂਦੇ 20 ਸਾਲ ਤੱਕ ਜੋ ਬੀਜੇਪੀ ਆਰਐਸਐਸ ਇੱਕ ਐਜੂਕੇਸ਼ਨ ਪਾਲਿਸੀ ਲੈ ਕੇ ਆਈ ਹੈ, ਉਸ ਪਾਲਿਸੀ ਦੇ ਤਹਿਤ ਤੁਹਾਡੇ ਸਰਕਾਰੀ ਸਕੂਲ ਖਤਮ ਹੋ ਜਾਣੇ ਨੇ। ਤੁਹਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਣ ਜੋਗੇ ਨਹੀਂ ਹੈਗੇ। ਕਿਉਂ? ਸਾਡੇ ਕੋਲ ਇੰਨੇ ਸਾਧਨ ਨਹੀਂ ਹੈਗੇ। ਪ੍ਰਾਈਵੇਟ ਸਕੂਲ 'ਚ ਉਹ ਜਾਊਗਾ ਜਿਹਦੇ ਕੋਲ ਪੈਸਾ ਹੋਊਗਾ। ਇਸ ਤਰ੍ਹਾਂ ਦਾ ਇੱਕ ਕਾਨੂੰਨ ਲੈ ਕੇ ਇਹਨਾਂ ਨੇ ਆਂਦਾ ਹੈ ਵੀ ਸਾਡੇ ਜਿਹੜੇ ਸਕੂਲ ਕਾਲਜ ਬੰਦ ਕੀਤੇ ਜਾਣਗੇ, ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਸਕੂਲ ਜਾਣਗੇ। ਤਾਂ ਫਿਰ ਜਦ ਅਸੀਂ ਐਜੂਕੇਟ ਨਹੀਂ ਹੋਵਾਂਗੇ, ਪੜ੍ਹੇ ਲਿਖੇ ਨਹੀਂ ਹੋਵਾਂਗੇ, ਫਿਰ ਅਸੀਂ ਅਫਸਰ ਕਿੱਥੋਂ ਲੱਗ ਜਾਵਾਂਗੇ? ਜੇ ਅਸੀਂ ਪੜ੍ਹੇ ਲਿਖੇ ਨਹੀਂ ਹੋਵਾਂਗੇ, ਸਾਡੀ ਮੱਤ ਕਿਸ ਤਰ੍ਹਾਂ ਤਰਕ ਨਾਲ ਗੱਲ ਕਰ ਲੂਗੀ? ਅੱਜ ਤੁਸੀਂ 12,000 ਪਿੰਡ ਆ ਸਾਡਾ ਪੰਜਾਬ ਦਾ, ਮੈਨੂੰ ਮੋਸਟਲੀ ਜਗ੍ਹਾ ਤੇ ਜਾਣ ਨੂੰ ਮਿਲਦਾ। ਇੱਕ ਨਵੀਂ ਉਦਾਹਰਨ ਤੁਹਾਡੇ ਕੋਲ ਚੰਦਭਾਨ ਪਿੰਡ ਦੀ, ਜਾਂ ਕਿਤੇ ਵੀ ਦੇਖ ਲਓ, ਤੁਸੀਂ ਸਾਰੇ ਬੈਠੇ ਹੋ, ਸਿਆਣੇ ਹੋ, ਆਪਣੇ ਦਿਲ ਤੇ ਹੱਥ ਰੱਖ ਕੇ ਕਹੋ ਵੀ ਜਦ ਸਰਕਾਰ ਅਸੀਂ ਕਿਸੇ ਦੀ ਚੁਣ ਲਈਏ ਵੀ ਕੁੱਟ ਸਾਡੇ ਪੈਂਦੀ ਆ, ਨਹੀਂ ਪੈਂਦੀ? ਇਹ ਸਾਡੀ ਸਰਕਾਰ ਜਿਹਦੀ ਮਰਜ਼ੀ ਚੁਣ ਲਓ, ਕੁੱਟ ਸਾਡੇ ਹੀ ਪੈਣੀ ਹੈ। ਫਿਰ ਅਸੀਂ ਕਿਉਂ ਨਹੀਂ ਰਾਜ ਭਾਗ ਵੱਲ ਤੁਰਦੇ? ਹੁਣ ਕਿਸੇ ਨਾਲ ਤਲਵਾਰ ਦੀ ਲੜਾਈ ਤਾਂ ਹੈ ਨਹੀਂ, ਅਸੀਂ ਤਲਵਾਰ ਨਹੀਂ ਮਾਰਨੀ। ਜੇ ਅਸੀਂ ਇਹ ਰਹਿਬਰ ਬਿਠਾਏ ਨੇ, ਇਹ ਰਹਿਬਰਾਂ ਨੇ ਤਾਂ ਰਾਜ ਭਾਗ ਦੀ ਗੱਲ ਕਰੀ ਹੈ। ਕਾਪੀ ਕਲਮ ਸਾਤੋਂ ਖੋਹ ਲਈ। ਕਲਮ ਆ ਜਿਹੜੀ ਹੈ, ਇਹ ਕ੍ਰਾਂਤੀ ਲੈ ਕੇ ਆਉਂਦੀ ਹੈ। ਵਾਲਮੀਕ ਮਹਾਰਾਜ ਆ, ਕੀ ਇਹਨਾਂ ਦੇ ਹੱਥ ਵਿੱਚ ਹਥਿਆਰ ਹੈਗੇ ਨੇ? ਇਹਨਾਂ ਦੇ ਹੱਥ ਵਿੱਚ ਕਲਮ ਹੈ। ਗੁਰੂ ਰਵਿਦਾਸ ਦੇ ਹੱਥ ਵਿੱਚ ਕਲਮ ਹੈ।
ਅੰਬੇਡਕਰ ਸਾਹਿਬ ਨੇ ਕਲਮ ਨਾਲ ਕ੍ਰਾਂਤੀ ਲੈ ਕੇ ਆਂਦੀ। ਸਾਡੇ ਤਾਂ ਕਿਸੇ ਵੀ ਪੁਰਖੇ ਦੇ ਹੱਥ ਵਿੱਚ ਕੋਈ ਹਥਿਆਰ ਨਹੀਂ ਹੈ। ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਜਿੱਥੇ ਤੁਸੀਂ ਜਾ ਜਾ ਕੇ ਮੱਥੇ ਟੇਕਦੇ ਹੋ, ਉਹਨਾਂ ਦੇ ਹੱਥਾਂ ਦੇ ਵਿੱਚ ਤਾਂ ਤਲਵਾਰਾਂ ਭਾਲੇ ਨੇ। ਕਦੇ ਇਸ ਗੱਲ ਦੀ ਖਿਆਲ ਕੀਤੀ ਹੈ? ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ ਭਾਲੇ ਨੇ, ਸਾਡੇ ਪੁਰਖੇ ਦੇ ਹੱਥ ਵਿੱਚ ਕਲਮ ਹੈ। ਸਾਡੇ ਪੁਰਖੇ ਨੇ ਗੱਲ ਕਰੀ ਹੈ ਵੀ ਤੁਸੀਂ ਪੜ੍ਹਾਈ ਕਰਕੇ, ਐਜੂਕੇਸ਼ਨ ਲੈ ਕੇ ਕਲਮ ਦੀ ਤਾਕਤ ਨਾਲ ਦੇਸ਼ ਤੇ ਰਾਜ ਕਰਨਾ, ਉਹਨਾਂ ਨੇ ਤੁਹਾਨੂੰ ਵੱਢ ਕੇ ਗੁਲਾਮ ਬਣਾ ਕੇ ਰਾਜ ਕਰਨਾ। ਇਹ ਜਿਹੜੀਆਂ ਗੱਲਾਂ ਨੇ, ਸਾਨੂੰ ਸਮਝਣ ਦੀ ਲੋੜ ਹੈ, ਨਹੀਂ ਆਉਣ ਵਾਲਾ ਟਾਈਮ ਜੋ ਸਾਡੇ ਹਾਲਾਤ ਨੇ, ਬੰਤ ਸਿੰਘ ਜੀ ਨੇ ਦੱਸਿਆ ਹੈ, ਸਕੂਲ 1 ਕਰੋੜ ਵਿਦਿਆਰਥੀ ਸਾਡਾ ਹੈ, ਪੂਰੇ ਭਾਰਤ ਵਿੱਚੋਂ ਸਕੂਲਾਂ ਚੋਂ ਗਾਇਬ ਹੋ ਗਿਆ। ਪੰਜਾਬ ਦੀ ਗੱਲ ਹੈ, ਪੰਜਾਬ ਦੇ ਵਿੱਚ 8 ਲੱਖ ਜਿਹੜਾ ਸਾਡਾ ਬੱਚਾ ਹੈ, ਪੋਸਟ ਗ੍ਰੈਜੂਏਸ਼ਨ ਜਾਂ ਗ੍ਰੈਜੂਏਸ਼ਨ ਪਲੱਸ 2 ਤੋਂ ਬਾਅਦ ਕਰਦਾ ਸੀ, 8 ਲੱਖ ਬੱਚੇ ਦੀ ਜ਼ਿੰਦਗੀ ਤਬਾਹ ਹੋ ਗਈ, ਕਿਉਂਕਿ ਸਰਕਾਰਾਂ ਨੇ ਸਾਡਾ ਸਕਾਲਰਸ਼ਿਪ ਦਾ ਪੈਸਾ ਨਹੀਂ ਦਿੱਤਾ। ਇਸ ਲਈ ਲੜਾਈ ਸਾਡੀ ਆਟਾ ਦਾਲ ਸਕੀਮ ਮਨਰੇਗਾ ਤੇ ਆ ਕੇ ਅੜ ਗਈ। ਇਹ ਜਿਹੜੀ ਜੇ ਆਪਾਂ ਗੁਰੂ ਰਵਿਦਾਸ ਨੂੰ ਮੰਨਦੇ ਆ, ਉਹਦੀ ਬਾਣੀ ਪੜ੍ਹੋ, ਉਹਦਾ ਲਿਟਰੇਚਰ ਪੜ੍ਹੋ। ਅੰਬੇਡਕਰ ਸਾਹਿਬ ਨੇ ਚਾਰ ਬੱਚੇ ਸੀ ਉਹਨਾਂ ਦੇ, ਚਾਰੇ ਬਾਪ ਤੇ ਸਾਡੇ ਲਈ ਰਾਜ ਭਾਗ ਲਿਆਂਦਾ। ਅੱਜ ਮੈਂ ਜਿੱਥੇ ਬੋਲਦਾ, ਮੇਰਾ ਪਿਓ ਇੱਕ ਅਫਸਰ ਲੱਗਿਆ ਹੈ। ਸਾਡੀਆਂ ਤਿੰਨ ਪੀੜ੍ਹੀਆਂ ਇੱਕ ਮੁਲਾਜ਼ਮ ਦੇ ਨਾਲ ਟੌਰ ਟੱਪੇ ਨਾਲ ਰਹਿ ਰਹੀਆਂ ਨੇ। ਸਾਡਾ ਇੱਕ ਫਾਦਰ, ਮੇਰਾ ਬਜ਼ੁਰਗ, ਮੇਰਾ ਦਾਦਾ ਸਾਂਝੀ ਰਲਦਾ ਹੁੰਦਾ ਸੀ। ਉਹਨਾਂ ਬਜ਼ੁਰਗਾਂ 'ਚ ਅਣਖ ਔਰ ਗੈਰਤ ਸੀ। ਅਸੀਂ ਕੀ, ਮੇਰੇ ਬੱਚੇ ਵਧੀਆ ਸਕੂਲ ਪੜ੍ਹਦੇ ਨੇ। ਜਿਹੜੇ ਮੁਲਾਜ਼ਮਾਂ ਦੇ ਘਰੇ ਸਰਕਾਰੀ ਜੌਬ ਆ ਗਈ, ਉਹ ਮੁਲਾਜ਼ਮਾਂ ਦੀ ਜ਼ਿੰਦਗੀ ਸਵਰਗ ਹੈ। ਔਰ ਸਾਡੀ ਰਿਜ਼ਰਵੇਸ਼ਨ ਖਤਮ ਕਰ ਦਿੱਤੀ ਗਈ, ਅਸੀਂ ਰੌਲਾ ਹੀ ਨਹੀਂ ਪਾਇਆ। ਕੱਲਾ ਭੋਗ ਲਗਾਉਣਾ, ਭੰਡਾਰੇ ਕਰਨੇ, ਲੰਗਰ ਕਰਕੇ ਖਾ ਲੈਣਾ, ਗੁਰੂ ਰਵਿਦਾਸ ਨੂੰ ਮਨਾਉਣਾ ਨਹੀਂ ਹੈ। ਜੇ ਮਨਾਉਣਾ ਹੈ ਤਾਂ ਉਹਦੀ ਆਈਡੀਓਲੋਜੀ, ਆ ਜਿਹੜੇ ਛੋਟੇ ਛੋਟੇ ਬੱਚੇ ਨੇ, ਆਉਣ ਵਾਲੇ ਸਮੇਂ 'ਚ ਭਿਖਾਰੀ ਬਣਨਗੇ। ਜਾਂ ਤਾਂ ਤੁਹਾਨੂੰ ਬੱਚੇ ਜੰਮਣੇ ਬੰਦ ਕਰਨੇ ਪੈਣੇ ਨੇ, ਜਾਂ ਤੁਹਾਨੂੰ ਸੜਕਾਂ ਤੇ ਉਤਰ ਕੇ ਕ੍ਰਾਂਤੀ ਕਰਨੀ ਪੈਣੀ ਹੈ। ਗੱਲਾਂ ਤੁਹਾਡੇ ਕੋਲ ਦੋਏ ਨੇ। ਜੇ ਤਾਂ ਬੱਚਿਆਂ ਦਾ ਭਵਿੱਖ ਬਚਾਉਣਾ ਹੈ, ਫਿਰ ਤਾਂ ਜਿਹੜਾ ਮਨੂਵਾਦ ਹੈ, ਬ੍ਰਾਹਮਣਵਾਦ ਹੈ, ਜਿਹਨੇ ਇਹ ਸਾਡੀ ਐਜੂਕੇਸ਼ਨ ਖੋਹ ਲਈ, ਸਾਡੇ ਪੁਰਖਿਆਂ ਦਾ ਅਪਮਾਨ ਕੀਤਾ ਹੈ, ਸਾਨੂੰ ਉਹਨੂੰ ਤਿਆਗਣਾ ਪੈਣਾ ਜਾਂ ਅੰਬੇਡਕਰ ਨੂੰ ਮੰਨਣਾ ਪੈਣਾ। ਔਰ ਅਖੀਰ ਵਿੱਚ ਮੈਂ ਹੀ ਤੁਹਾਨੂੰ ਬੇਨਤੀ ਕਰਦਾ ਬਈ ਸਾਡਾ ਰਹਿਬਰ ਅੰਬੇਡਕਰ, ਮੈਂ ਜਦ ਤੋਂ ਇਹਨੂੰ ਪੜ੍ਹਿਆ, ਬੇਸ਼ੱਕ ਕੋਈ ਮੰਨੇ ਨਾ ਮੰਨੇ, ਮੈਂ ਕਿਸੇ ਰੱਬ ਰੁੱਬ ਨੂੰ ਮੇਰਾ ਯਕੀਨ ਹੀ ਨਹੀਂ ਰਿਹਾ। ਮੈਂ ਕਿਸੇ ਮੰਦਰ, ਮਸਜਿਦ, ਗੁਰਦੁਆਰੇ ਇੱਕ ਓਕੇਜ਼ਨ ਲਈ ਜਾਣਾ ਪੈਂਦਾ ਹੈ। ਮੈਂ ਦੇਖਿਆ ਵੀ ਸਾਨੂੰ ਕਿਸੇ ਰੱਬ ਨੇ ਕੋਈ ਦਿੱਤਾ ਹੀ ਨਹੀਂ। ਸਾਨੂੰ ਜੇ ਦਿੱਤਾ, ਜੇ ਡਾਕਟਰ ਅੰਬੇਡਕਰ ਸਾਹਿਬ ਦੀ ਕਲਮ ਨਾ ਚੱਲਦੀ, ਸਾਨੂੰ ਕਿਸੇ ਨੇ ਕੀ ਦੇਣਾ ਸੀ? ਸਰਕਾਰੀ ਦਰਬਾਰੀ ਨੌਕਰੀਆਂ, ਸਾਡੇ ਹਾਲਾਤ ਦੱਸੇ ਨੇ ਤੁਹਾਨੂੰ ਜਗਦੀਸ਼ ਨੇ, ਕਿਸ ਤਰ੍ਹਾਂ ਦੇ ਹਾਲਤ ਸੀ, ਮਨੂ ਸਿਮਰਤੀ ਲਾਗੂ ਸੀ। ਇਸ ਲਈ ਮੈਂ, ਤੁਹਾਡਾ ਵੱਡਾ ਪਿੰਡ ਹੈ, ਬਹੁਤ ਸਾਰੇ ਜਾਗਰੂਕ ਲੋਕ ਨੇ। ਅੰਬੇਡਕਰਵਾਦ ਨਾਲ ਜੁੜਨ ਦਾ ਮਤਲਬ ਇਹ ਨਹੀਂ ਕਿ ਫੋਟੋ ਲਾ ਕੇ ਅਸੀਂ ਮੱਥਾ ਟੇਕਤਾ। ਉਹਦੀ ਆਈਡੀਓਲੋਜੀ ਹੈ ਇਸ ਦੇਸ਼ ਦੇ ਉੱਤੇ ਰਾਜ ਕਰਨਾ ਸੀ। ਇੱਥੇ ਦੇ 85% ਅਸੀਂ ਮੂਲ ਨਿਵਾਸੀ ਲੋਕ ਹੈ। ਬਹੁਤ ਸਾਰੇ ਲੋਕ ਵੋਟਾਂ ਦੇ ਟਾਈਮ ਆਉਂਦੇ ਨੇ, ਮੇਰੇ ਵਰਗੇ ਚਿੱਟ ਕਪੜੀਏ ਵੱਖ-ਵੱਖ ਪਾਰਟੀਆਂ ਦੇ, ਅਸੀਂ ਤੁਹਾਡੇ ਸਮਾਜ ਦੇ ਹਾਂ। ਕੀ ਉਹ ਸਮਾਜ ਦੇ ਬੰਦੇ ਸਾਡੀ ਗੱਲ ਸੁਣਦੇ ਨੇ? ਸਾਡੀ ਗੱਲ